ਕੁਆਂਟਿਟੀ 'ਚ ਲੈਣੇ ਆ ਤਾਂ ਤੁਹਾਨੂੰ ਲੈਸ ਕਰਕੇ ਦੇਵਾਂਗੇ। ਇਸ ਤੋਂ ਬਾਅਦ ਇਹ ਆ ਜਾਂਦੇ ਆ ਛਾਪੇ ਵਾਲੇ, ਪ੍ਰਿੰਟ ਵਾਲੇ ਰੁਮਾਲੇ ਜਿਹੜੇ ਆ, ਇਹ ਸਾਡੇ ਕੋਲ ਸਿੰਗਲ ਪੀਸ 20 ਰੁਪਏ ਦਾ ਔਰ ਕੁਆਂਟਿਟੀ ਦੇ ਵਿੱਚ ਲੈਣੇ ਆ ਤਾਂ ਤੁਹਾਨੂੰ 15 ਰੁਪਏ ਦਾ ਪੀਸ ਮਿਲੂਗਾ ਔਰ ਕਮੇਟੀਆਂ ਦੇ ਨਾਂ ਵੀ ਇਹਦੇ ਉੱਤੇ ਪ੍ਰਿੰਟ ਕਰਵਾ ਸਕਦੇ ਆ। ਅਤੇ ਇਸ ਤਰ੍ਹਾਂ ਜਿੱਦਾਂ ਚੋਲਾ ਸਾਹਿਬ ਲੈਣਾ ਆ ਨਿਸ਼ਾਨ ਸਾਹਿਬ ਦਾ, ਉਹ ਵੀ ਅਸੀਂ ਤਿਆਰ ਕਰਦੇ ਹਾਂ। ਉਹ ਅਲੱਗ-ਅਲੱਗ ਸਾਈਜ਼ ਦਾ, ਅਲੱਗ-ਅਲੱਗ ਮਤਲਬ ਨਾਪੇ ਦੇ ਵਿੱਚ ਹੁੰਦਾ ਆ। ਅਤੇ ਉਸ ਤੋਂ ਬਾਅਦ ਸਾਡੇ ਕੋਲ ਝੰਡੇ ਮਿਲ ਸਕਦੇ ਆ ਤੁਹਾਨੂੰ, ਕੋਠੇ 'ਤੇ ਲਾਉਣਾ ਹੋਵੇ ਕੋਠੇ 'ਤੇ ਲਾ ਸਕਦੇ ਆ ਤੁਸੀਂ, ਜਾਂ ਜਿੱਥੇ ਪ੍ਰੋਗਰਾਮ ਹੁੰਦਾ ਆ ਗਰਾਊਂਡ ਦੇ ਵਿੱਚ ਉੱਥੇ ਲਗਾ ਸਕਦੇ ਆ। ਅਤੇ ਉਸ ਤੋਂ ਇਲਾਵਾ ਸਾਡੇ ਅਸੀਂ ਸਰੋਪੇ ਤਿਆਰ ਕਰੀਦੇ ਆ ਅਲੱਗ-ਅਲੱਗ, ਇਹਨਾਂ ਦੇ ਉੱਪਰ ਵੀ ਤੁਸੀਂ ਆਪਣੇ ਕਮੇਟੀਆਂ ਦੇ ਨਾਂ ਵੀ ਪ੍ਰਿੰਟ ਕਰਾ ਸਕਦੇ ਆ। ਇਹ ਅਸੀਂ 60 ਰੁਪਏ ਪਰ ਪੀਸ ਦੇ ਵਿੱਚ ਤਿਆਰ ਕਰਦੇ ਹਾਂ ਕੁਆਂਟਿਟੀ ਦੇ ਵਿੱਚ। ਅਗਰ ਤੁਸੀਂ ਕੁਆਂਟਿਟੀ ਦੇ ਵਿੱਚ ਹੀ, ਇਹ ਤਕਰੀਬਨ ਕੁਆਂਟਿਟੀ 'ਚ ਹੀ ਲੋਕ ਲੈਂਦੇ ਆ ਅਤੇ ਇਹ ਅਸੀਂ 60 ਰੁਪਏ ਪਰ ਪੀਸ ਦੇ ਹਿਸਾਬ ਨਾਲ ਤਿਆਰ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਇਹ ਬੱਚਿਆਂ ਵਾਸਤੇ ਸਪੈਸ਼ਲ ਕਰਦੇ ਹਾਂ ਤਿਆਰ, ਕਿਉਂਕਿ ਬੱਚਿਆਂ ਦੇ ਵੱਡਾ ਸਰੋਪਾ ਨਹੀਂ ਪਾਇਆ ਜਾ ਸਕਦਾ, ਉਹ ਫਿਰ ਥੱਲੇ ਲੱਗੂਗਾ ਅਤੇ ਇਸ ਕਰਕੇ ਬੱਚਿਆਂ ਵਾਸਤੇ ਅਲੱਗ ਕਰੀਦਾ। ਇਹ 30 ਰੁਪਏ ਪਰ ਪੀਸ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਮਿਲ ਸਕਦਾ। ਉਸ ਤੋਂ ਇਲਾਵਾ ਸਾਡੇ ਕੋਲ ਦੁਪੱਟੇ ਤੁਸੀਂ ਇਸ ਟਾਈਮ 'ਤੇ ਜਿੱਦਾਂ ਅਸੀਂ ਬਾਬਾ ਕਲਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਅਤੇ ਤੁਸੀਂ ਸਾਡੇ ਕੋਲ ਹਰ ਰੰਗ ਦੇ ਵਿੱਚ ਲੈ ਸਕਦੇ ਜਿਹੜਾ ਰੰਗ ਤੁਹਾਨੂੰ ਪਸੰਦ ਹੋਵੇ, ਅਤੇ ਉਸ ਰੰਗ ਦੇ ਵਿੱਚ ਵੀ ਅਸੀਂ ਪ੍ਰਿੰਟ ਕਰਕੇ ਤੁਹਾਨੂੰ ਦੇ ਸਕਦੇ ਹਾਂ। ਅਤੇ ਹਿੰਦੀ ਵਿੱਚ ਲੈਣੇ ਆ ਔਰ ਹਿੰਦੀ ਵਿੱਚ ਵੀ ਤੁਹਾਨੂੰ ਦੇ ਸਕਦੇ ਹਾਂ, ਪੰਜਾਬੀ ਵਿੱਚ ਲੈਣੇ ਆ ਪੰਜਾਬੀ ਵਿੱਚ ਵੀ ਦੇ ਸਕਦੇ ਹਾਂ। ਇਹਦੇ ਵਿੱਚ ਵੀ ਦੁਪੱਟੇ ਵੀ ਜਿਹੜੇ ਆ ਤੁਹਾਨੂੰ ਦੋ ਰੇਟ 'ਤੇ ਮਿਲਣਗੇ, ਇੱਕ 150 ਰੁਪਏ ਦਾ ਪਰ ਪੀਸ ਦਾ, ਇੱਕ 180 ਰੁਪਏ ਦਾ ਪਰ ਪੀਸ ਦਾ।
ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਵੀ ਆ ਰਿਹਾ ਫਰਵਰੀ ਮਹੀਨੇ ਦੇ ਵਿੱਚ, ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖੋਜੇਵਾਲਾ ਵਿਖੇ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ Jaswinder ਕਰੜਾ ਜੀ ਹੁਣਾਂ ਦੇ ਅਸੀਂ ਸ਼ੋਪ ਤੇ ਪਹੁੰਚੇ ਹਾਂ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਤੁਸੀਂ ਦੇਖ ਸਕਦੇ ਆ, ਭਾਈ ਦਿਖਾ ਲਿਓ ਮਾੜਾ ਜਿਹਾ, ਹਰਿ ਦੇ ਨਿਸ਼ਾਨ ਦੇ ਛਾਪੇ ਵਾਲੇ ਜਿਹੜੇ ਤੁਹਾਨੂੰ ਦੁਪੱਟੇ ਮਿਲ ਜਾਣਗੇ। ਹਿੰਦੀ ਵਿੱਚ ਵੀ ਛਾਪਾ ਆ, ਪੰਜਾਬੀ ਵਿੱਚ ਵੀ। ਔਰ ਇੱਕ ਨਹੀਂ, ਇੱਧਰ ਕਰਿਓ ਭਾਈ, ਜ਼ੂਮ ਕਰਿਓ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਹਰਿ ਦੇ ਨਿਸ਼ਾਨ ਦੇ ਇੱਕ ਦੁਪੱਟੇ ਉੱਤੇ 26 26 ਜਿਹੜੇ ਛਾਪੇ ਆ। ਸੋ ਇਹ ਤੁਸੀਂ ਲੈ ਸਕਦੇ ਆ ਜੀ। ਇਹਦੇ ਬਾਰੇ ਆਪਾਂ ਜਿਹੜੀ ਜਾਣਕਾਰੀ ਭਾਜੀ ਨਾਲ ਲੈ ਲਾਂਗੇ, ਕਿੰਨੇ ਦਾ ਇੱਕ ਪੀਸ ਪੈਂਦਾ ਆ। ਔਰ ਇਹਦੇ ਇਲਾਵਾ ਜਿਹੜੇ ਆ ਬਹੁਤ ਸਾਰੀਆਂ ਚੀਜ਼ਾਂ, ਭਾਜੀ ਇੱਧਰ ਆਇਓ। ਤੁਸੀਂ ਦੇਖ ਸਕਦੇ ਸੰਗਤ ਜੀ, ਸਰੋਪੇ ਆ ਜੀ। ਆਹ ਜਿਹੜੇ ਸਰੋਪੇ ਆ ਖਾਸ ਤੌਰ ਤੇ ਭਾਜੀ ਉਹਨਾਂ ਨੇ ਬੱਚਿਆਂ ਲਈ ਤਿਆਰ ਕੀਤੇ ਆ, ਕਿਉਂਕਿ ਕਈ ਵਾਰੀ ਜਦੋਂ ਆਪਾਂ ਬੱਚਿਆਂ ਨੂੰ ਸਨਮਾਨਿਤ ਕਰਦੇ, ਸਰੋਪਾ ਵੱਡਾ ਹੋਣ ਕਰਕੇ ਉਹ ਥੱਲੇ ਲੱਗਦਾ, ਇਸ ਕਰਕੇ ਇਹਨਾਂ ਨੇ ਸਪੈਸ਼ਲ ਬੱਚਿਆਂ ਲਈ ਤਿਆਰ ਕਰ ਲਏ। ਔਰ ਆਹ ਜਿਹੜੇ ਵੱਡੇ ਸਰੋਪੇ ਤੁਸੀਂ ਦੇਖ ਸਕਦੇ ਆ, ਗੁਰੂ ਘਰ ਦੀਆਂ ਕਮੇਟੀਆਂ ਦੇ ਨਾਮ ਵੀ ਉੱਪਰ ਮੈਂਸ਼ਨ ਇਹਨਾਂ ਦੇ, ਤੁਸੀਂ ਨਾਮ ਵੀ ਲਿਖਵਾ ਸਕਦੇ ਆ। ਇਹਦਾ ਕੀ ਕੀ ਪ੍ਰਾਈਜ਼, ਆਪਾਂ ਸਾਰੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਤੁਸੀਂ ਇੱਧਰ ਦੇਖ ਸਕਦੇ ਆ, ਜਿਹੜੀਆਂ ਆਪਣੀਆਂ ਗੱਡੀਆਂ ਦੇ ਉੱਤੇ ਲਟਕਣ ਜਿਹੜੇ ਟੰਗੇ ਹੁੰਦੇ, ਦੇਖ ਸਕਦੇ ਆ ਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਦੇ, ਸੰਤਾਂ ਮਹਾਂਪੁਰਸ਼ਾਂ ਦੇ ਸਰੂਪਾਂ ਦੇ ਨਾਲ। ਇਹਦੇ ਇਲਾਵਾ ਝੰਡੇ ਵੀ ਆ ਉੱਪਰ ਤੇ ਨਿਸ਼ਾਨ ਸਾਹਿਬ ਵਾਲਾ ਚੋਲਾ ਜਿਹੜਾ ਝੰਡੇ ਵੀ ਆ, ਇੱਧਰ ਹਰਿ ਦੇ ਨਿਸ਼ਾਨ ਵੀ ਆ। ਆਪਾਂ ਗੱਲਬਾਤ ਕਰਦੇ ਹਾਂ ਭਾਜੀ ਹੁਣਾਂ ਨਾਲ 1 ਟੂ 1। ਸੋ ਸਾਥੀਓ, ਜੁੜੇ ਰਹੋ ਸਾਡੇ ਨਾਲ ਜੀ। ਤੇ ਸਾਡੇ ਨਾਲ ਸਾਡੇ ਸਾਥੀ ਜੁੜ ਚੁੱਕੇ ਆ Jaswinder ਕਰੜਾ ਜੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਹਰਿ ਦੇ ਨਿਸ਼ਾਨ ਦੇਖ ਰਹੇ ਆ ਜੀ। ਤੇ ਭਾਜੀ ਸਾਨੂੰ ਹਨਾ ਬਰੀਕੀ ਬਾਰੇ, ਇੱਧਰ ਆ ਜੀ, ਤੇ ਕੱਲੀ ਕੱਲੀ ਚੀਜ਼, ਚਲੋ ਆਪਾਂ ਇਧਰ ਰੁਮਾਲਾਂ ਤੋਂ ਸ਼ੁਰੂ ਹੁੰਦੇ ਹਾਂ। ਸਭ ਤੋਂ ਪਹਿਲਾਂ ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ, ਸਾਰੀ ਸੰਗਤ ਨੂੰ ਵੀ ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਦੇ 12 ਫਰਵਰੀ 2025 ਚਾਰ ਹੈ ਗੁਰਪੁਰਬ ਦੀਆਂ ਕਰੋੜਾਂ ਕਰੋੜਾਂ ਮੁਬਾਰਕਾਂ।
ਤੇ ਭਾਜੀ ਹੁਣ ਜਾਣਕਾਰੀ ਦਿਓ ਆਪਾਂ ਨੂੰ, ਜਿਹੜੇ ਹਰ ਦੇ ਨਿਸ਼ਾਨ ਪਏ ਆ ਇਹਨਾਂ ਦੀ ਕੀ, ਹਰ ਆਪਣੇ ਆਪ ਸਾਰੇ ਦੱਸ ਦਿਓ, ਹਰ ਦੇ ਜਿਹੜੇ ਨਿਸ਼ਾਨ ਆ ਛਾਪੇ ਵਾਲੇ ਜਾਂ ਕਢਾਈ ਵਾਲੇ, ਕੀ ਪ੍ਰਾਈਜ਼ ਔਰ ਕੀ ਕੀ ਆਪਾਂ ਨੂੰ ਇੱਥੇ ਮਿਲਦਾ। ਹਾਂਜੀ, ਇੱਧਰੋਂ ਸ਼ੁਰੂ ਕਰ ਲਓ ਜੀ।
ਜੀ, ਇਹ ਜਿਹੜੇ ਕਢਾਈ ਵਾਲੇ ਆ ਰੁਮਾਲੇ ਆ, ਇਹ ਸਿਰ 'ਤੇ ਬੰਨ੍ਹਣ ਵਾਲੇ, ਇਹ ਤੁਸੀਂ ਸਾਡੇ ਕੋਲੋਂ 30 ਰੁਪਈਏ ਪਰ ਪੀਸ ਦੇ ਵਿੱਚ ਲੈ ਸਕਦੇ ਆ। ਕੁਆਂਟਿਟੀ 'ਚ ਲੈਣੇ ਆ ਤਾਂ ਤੁਹਾਨੂੰ ਲੈਸ ਕਰਕੇ ਦੇਵਾਂਗੇ। ਇਸ ਤੋਂ ਬਾਅਦ ਇਹ ਆ ਜਾਂਦੇ ਆ ਛਾਪੇ ਵਾਲੇ ਪ੍ਰਿੰਟ ਵਾਲੇ ਰੁਮਾਲੇ ਜਿਹੜੇ ਆ, ਇਹ ਸਾਡੇ ਕੋਲੋਂ ਸਿੰਗਲ ਪੀਸ 20 ਰੁਪਏ ਦਾ ਔਰ ਕੁਆਂਟਿਟੀ ਦੇ ਵਿੱਚ ਲੈਣੇ ਤਾਂ ਤੁਹਾਨੂੰ 15 ਰੁਪਏ ਦਾ ਪੀਸ ਮਿਲੂਗਾ ਔਰ ਕਮੇਟੀਆਂ ਦੇ ਨਾਂ ਵੀ ਇਹਦੇ ਉੱਤੇ ਪ੍ਰਿੰਟ ਕਰਵਾ ਸਕਦੇ ਆ। ਅਤੇ ਇਸ ਤਰ੍ਹਾਂ ਜਿੱਦਾਂ ਚੋਲਾ ਸਾਹਿਬ ਲੈਣਾ ਆ ਨਿਸ਼ਾਨ ਸਾਹਿਬ ਦਾ, ਉਹ ਵੀ ਅਸੀਂ ਤਿਆਰ ਕਰਦੇ ਹਾਂ। ਉਹ ਅਲੱਗ-ਅਲੱਗ ਸਾਈਜ਼ ਦਾ, ਅਲੱਗ-ਅਲੱਗ ਮਤਲਬ ਨਾਪੇ ਦੇ ਵਿੱਚ ਹੁੰਦਾ ਆ। ਅਤੇ ਉਸ ਤੋਂ ਬਾਅਦ ਸਾਡੇ ਕੋਲ ਝੰਡੇ ਮਿਲ ਸਕਦੇ ਆ ਤੁਹਾਨੂੰ, ਕੋਠੇ 'ਤੇ ਲਾਉਣਾ ਹੋਵੇ ਕੋਠੇ 'ਤੇ ਲਾ ਸਕਦੇ ਆ ਤੁਸੀਂ, ਜਾਂ ਜਿੱਥੇ ਪ੍ਰੋਗਰਾਮ ਹੁੰਦਾ ਗਰਾਊਂਡ ਦੇ ਵਿੱਚ ਉੱਥੇ ਲਗਾ ਸਕਦੇ ਆ। ਅਤੇ ਉਸ ਤੋਂ ਇਲਾਵਾ ਸਾਡੇ ਅਸੀਂ ਸਰੋਪੇ ਤਿਆਰ ਕਰੀਦੇ ਆ ਅਲੱਗ-ਅਲੱਗ, ਇਹਨਾਂ ਦੇ ਉੱਪਰ ਵੀ ਤੁਸੀਂ ਆਪਣੇ ਕਮੇਟੀਆਂ ਦੇ ਨਾਂ ਵੀ ਪ੍ਰਿੰਟ ਕਰਾ ਸਕਦੇ ਆ। ਇਹ ਅਸੀਂ 60 ਰੁਪਏ ਪਰ ਪੀਸ ਦੇ ਵਿੱਚ ਤਿਆਰ ਕਰਦੇ ਹਾਂ ਕੁਆਂਟਿਟੀ ਦੇ ਵਿੱਚ। ਅਗਰ ਤੁਸੀਂ ਕੁਆਂਟਿਟੀ ਦੇ ਵਿੱਚ ਹੀ, ਇਹ ਤਕਰੀਬਨ ਕੁਆਂਟਿਟੀ 'ਚ ਹੀ ਲੋਕ ਲੈਂਦੇ ਆ ਅਤੇ ਇਹ ਅਸੀਂ 60 ਰੁਪਏ ਪਰ ਪੀਸ ਦੇ ਹਿਸਾਬ ਨਾਲ ਤਿਆਰ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਇਹ ਬੱਚਿਆਂ ਵਾਸਤੇ ਸਪੈਸ਼ਲ ਕਰਦੇ ਹਾਂ ਤਿਆਰ, ਕਿਉਂਕਿ ਬੱਚਿਆਂ ਦੇ ਵੱਡਾ ਸਰੋਪਾ ਨਹੀਂ ਪਾਇਆ ਜਾ ਸਕਦਾ, ਉਹ ਫਿਰ ਥੱਲੇ ਲੱਗੂਗਾ ਅਤੇ ਇਸ ਕਰਕੇ ਬੱਚਿਆਂ ਵਾਸਤੇ ਅਲੱਗ ਕਰੀਦਾ। ਇਹ 30 ਰੁਪਏ ਪਰ ਪੀਸ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਮਿਲ ਸਕਦਾ। ਉਸ ਤੋਂ ਇਲਾਵਾ ਸਾਡੇ ਕੋਲ ਦੁਪੱਟੇ ਤੁਸੀਂ ਇਸ ਟਾਈਮ 'ਤੇ ਜਿੱਦਾਂ ਅਸੀਂ ਬਾਬਾ ਕਲਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਅਤੇ ਤੁਸੀਂ ਸਾਡੇ ਕੋਲ ਹਰ ਰੰਗ ਦੇ ਵਿੱਚ ਲੈ ਸਕਦੇ ਜਿਹੜਾ ਰੰਗ ਤੁਹਾਨੂੰ ਪਸੰਦ ਹੋਵੇ, ਅਤੇ ਉਸ ਰੰਗ ਦੇ ਵਿੱਚ ਵੀ ਅਸੀਂ ਪ੍ਰਿੰਟ ਕਰਕੇ ਤੁਹਾਨੂੰ ਦੇ ਸਕਦੇ ਹਾਂ। ਅਤੇ ਹਿੰਦੀ ਵਿੱਚ ਲੈਣੇ ਆ ਔਰ ਹਿੰਦੀ ਵਿੱਚ ਵੀ ਤੁਹਾਨੂੰ ਦੇ ਸਕਦੇ ਹਾਂ, ਪੰਜਾਬੀ ਵਿੱਚ ਲੈਣੇ ਪੰਜਾਬੀ ਵਿੱਚ ਵੀ ਦੇ ਸਕਦੇ ਹਾਂ। ਇਹਦੇ ਵਿੱਚ ਵੀ ਦੁਪੱਟੇ ਵੀ ਜਿਹੜੇ ਆ ਤੁਹਾਨੂੰ ਦੋ ਰੇਟ 'ਤੇ ਮਿਲਣਗੇ, ਇੱਕ 150 ਰੁਪਏ ਦਾ ਪਰ ਪੀਸ ਦਾ, ਇੱਕ 180 ਰੁਪਏ ਦਾ ਪਰ ਪੀਸ ਦਾ। ਅਤੇ ਇਸ ਤੋਂ ਇਲਾਵਾ ਚੁੰਨੀਆਂ ਵੀ ਅਸੀਂ ਪ੍ਰਿੰਟ ਕਰਦੇ ਹਾਂ, ਚੁੰਨੀਆਂ ਵੀ ਪ੍ਰਿੰਟ ਕਰਵਾ ਸਕਦੇ ਹਾਂ ਸਾਡੇ ਕੋਲੋਂ ਤੁਸੀਂ।
ਸਰ, 150 ਤੇ 180 ਵਿੱਚ ਕੀ ਫਰਕ ਕੀ ਆ ਜਾਂਦਾ ਜੀ?
ਉਹਦੇ ਵਿੱਚ ਥੋੜ੍ਹਾ ਜਿਹਾ ਕੱਪੜੇ ਦੇ ਸਾਈਜ਼ ਦਾ ਫਰਕ ਆ ਜਾਂਦਾ ਆ ਜੀ। ਜਿਹੜਾ ਆਮ ਇੱਕ, ਹਾਂਜੀ, ਜਿਹੜੇ ਤਾਂ ਇਹ ਸਪੈਸ਼ਲ ਦੁਪੱਟੇ ਹੁੰਦੇ ਆ ਉਹ ਤੁਹਾਨੂੰ 180 ਰੁਪਏ ਦਾ ਮਿਲੂਗਾ। ਜਿਹੜੇ ਆਮ ਜਿੱਦਾਂ ਪੱਗਾਂ ਦੇ ਕੱਪੜਾ, ਪੱਗਾਂ ਵਾਲਾ ਕੱਪੜਾ ਜਿਹੜਾ ਹੁੰਦਾ, ਉਹ ਥੋੜ੍ਹਾ ਬਾਹਰ ਘੱਟ ਹੋਣ ਕਾਰਨ ਉਹ ਤੁਹਾਨੂੰ 150 ਰੁਪਏ ਦੇ ਵਿੱਚ ਮਿਲੂਗਾ।
ਜੀ, ਇਸ ਤੋਂ ਇਲਾਵਾ ਆਪਣੇ ਗੁਰੂ ਸਾਹਿਬ ਦੇ ਸਰੂਪ ਵੀ ਤੁਹਾਡੇ ਤੋਂ ਮਿਲੇ ਨੇ ਭਾਜੀ, ਉਹ ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿੰਨੇ ਬਾਈ ਕਿੰਨੇ ਦਾ ਲਾਸਟ ਜਿਹੜਾ।
ਜੀ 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 ਅਸੀਂ ਮਹਾਰਾਜ ਦੇ ਸਰੂਪ, ਬਾਬਾ ਸਾਹਿਬ ਦੇ ਸਰੂਪ, ਸੰਤਾਂ ਮਹਾਤਮਾ ਦੇ ਸਰੂਪ
ਹਾਂਜੀ, ਬੋਲੀ ਜਾਓ,
ਉਹ ਵੀ ਅਸੀਂ ਤਿਆਰ ਕਰਦੇ ਹਾਂ।
ਬੋਲਦੇ ਰਹੋ ਨਾਲ।
ਅਤੇ ਉਹ ਉਸ ਤੋਂ ਇਲਾਵਾ ਕੀ ਆ ਵੀ ਅਸੀਂ ਜਿੱਦਾਂ ਹਰ ਸਾਈਜ਼ ਦੇ ਵਿੱਚ ਸਾਡੇ ਕੋਲ ਸਰੂਪ ਜਿਹੜੇ ਉਪਲਬਧ ਹੁੰਦੇ ਆ ਅਤੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਆ। ਕਿਤੇ ਵੀ ਸੰਤ ਸੰਮੇਲਨ ਹੋਵੇ ਜਾਂ ਮਿਸ਼ਨ ਦੇ ਪ੍ਰਤੀ ਕੋਈ ਸੰਮੇਲਨ ਹੋਵੇ, ਉੱਥੇ ਸਾਡਾ ਸਟੋਲ ਲੱਗਾ ਹੁੰਦਾ ਆ। ਤੁਸੀਂ ਉੱਥੇ ਸਾਡੇ ਕੋਲੋਂ ਸਰੂਪ ਲੈ ਸਕਦੇ ਆ ਤੇ ਹਰ ਰੇਟ 'ਤੇ ਔਰ ਹਰ ਸਾਈਜ਼ 'ਤੇ ਸਾਡੇ ਕੋਲ ਸਰੂਪ ਮਿਲ ਸਕਦੇ ਆ ਜੀ।
ਦੇਸ਼ ਵਿਦੇਸ਼ ਤੋਂ ਸੰਗਤ ਅਗਰ ਸੰਪਰਕ ਕਰਨਾ ਚਾਹੁੰਦੀ ਤਾਂ ਨੰਬਰ ਜੀ।
ਹਾਂਜੀ, 95017 33 94657 60161, 95017 33083, ਇਹ ਦੋਨੋਂ ਨੰਬਰ ਆ। ਦੇਸ਼ ਦੇਸ਼ ਵਿਦੇਸ਼ ਦੀਆਂ ਸੰਗਤਾਂ, ਗੁਰੂ ਘਰਾਂ ਦੀਆਂ ਕਮੇਟੀਆਂ, ਸੰਸਥਾਵਾਂ, ਉਹ ਸਾਡੇ ਨਾਲ ਸੰਪਰਕ ਕਰਕੇ ਸਾਡੇ ਕੋਲੋਂ ਕੋਈ ਵੀ ਸਮਾਨ ਬਣਾਉਣਾ ਹੋਵੇ ਤਾਂ ਬਣਾ ਸਕਦੀਆਂ ਆ। ਨੰਬਰ ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, 9465760161, 95017 33083। ਔਰ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ 22 Live News Jassi ਗੱਡੂ ਭਾਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡੇ ਕੋਲ ਪਹੁੰਚੇ ਆ ਔਰ ਸਾਡੇ ਲਈ ਇਹਨਾਂ ਨੇ ਆ ਨਿਊਜ਼ ਤਿਆਰ ਕਰਕੇ ਜਿਹੜਾ ਲੋਕਾਂ ਤੱਕ ਪਹੁੰਚਾਈ ਆ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਇਹਨਾਂ ਦਾ ਬਹੁਤ ਸਤਿਕਾਰ ਆ, ਧੰਨਵਾਦ ਕਰਦੇ ਹਾਂ ਇਹਨਾਂ ਦਾ।